ਲੱਖ ਲੱਖ ਵਧਾਈਆਂ ਹੋਣ।
ਕੁਲਵਿੰਦਰ ਬਿੱਲੇ ਨੂੰ
ਸਾਡੇ ਨਾਲ ਰੋਹਿਤ ਸ਼ਰਮਾ, ਤਰੁਣ ਅਰੋੜਾ ਜੀ, ਸਾਡੇ ਲੁਧਿਆਣੇ ਤੋਂ ਵਿਨੀਤ ਜੀ ਆਏ ਦੇ ਆ, ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਪਹੁੰਚੇ ਆ ਜੀ।
ਜੈ ਹੋ। ਮਨੀਸ਼ ਜੀ ਮੜੇ
ਮੇਲੇ ਦੀਆਂ ਰੌਣਕਾਂ ਦਿਖਾ ਰਹੇ ਆ ਤੁਹਾਨੂੰ, ਤੁਸੀਂ ਦੇਖ ਰਹੇ ਹੋ ਡੇਰਾ ਬਾਬਾ ਚਰਨ ਸ਼ਾਹ ਬਹਾਦਰਪੁਰ ਤੋਂ। ਵਾਹ ਜੀ ਵਾਹ, ਮੇਲੇ ਦੀਆਂ ਦੇਖੋ ਰੌਣਕਾਂ ਪ੍ਰਿੰਸ ਵਿੱਚ ਹੁਸ਼ਿਆਰਪੁਰੀਏ ਦੇ ਨਾਲ ਤੇ ਨਜ਼ਾਰੇ ਲਓ ਵਿਸਾਖੀ ਦੇ ਮੇਲੇ ਦੀਆਂ ਰੌਣਕਾਂ ਦੇਖੋ। ਵਾਹ ਜੀ ਵਾਹ, ਪੂਰੀਆਂ ਆਨੰਦ ਬੱਝੇ ਪਏ ਆ, ਰੌਣਕਾਂ ਲੱਗੀਆਂ ਦੀਆਂ ਦੇਖੋ, ਰੌਣਕਾਂ ਲੱਗੀਆਂ ਦੀਆਂ ਵਿਸਾਖੀ ਦੀਆਂ। ਜੈ ਹੋ। ਵਿਸਾਖੀ ਤੇ ਲਵਾ ਰਹੇ ਆ ਹਾਜ਼ਰੀ। ਜੈ ਹੋ। ਲਓ ਜੀ, ਵਿਸਾਖੀ ਦੇ ਮੇਲੇ ਦੀਆਂ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਆਦੇ ਮੈਂ ਤਾਂ ਚੱਲਾ ਤੇਰਾ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਪਹੁੰਚ ਗਏ ਆ ਜੀ ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਲਵਾਵਾਂਗੇ ਹਾਜ਼ਰੀਆਂ ਸਾਰੀਆਂ ਸੰਗਤਾਂ ਦੀਆਂ। ਬਾਬਾ ਜੀ ਦੇ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲ ਬਣਾਓ। ਡੇਰਾ ਬਾਬਾ ਚਰਨ ਸ਼ਾਹ ਦਰਬਾਰ ਦੇ ਉੱਤੇ ਲੱਗੀ ਦੀਆਂ ਰੌਣਕਾਂ। ਜੈ ਬਾਬਾ ਜੀ ਦੀ। ਡੇਰਾ ਬਾਬਾ ਚਰਨ ਸ਼ਾਹ ਬਹਾਦਰਪੁਰ ਦੇ ਵਿੱਚ ਡੇਰਾ ਬਾਬਾ ਚਰਨ ਸ਼ਾਹ ਜੀ ਬਹਾਦਰਪੁਰ ਚਰਨ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਲੱਗੀਆਂ ਰੌਣਕਾਂ ਦੇਖ ਸਕਦੇ ਹੋ। ਸੰਗਤਾਂ ਦੀਆਂ ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਲਵਾ ਰਹੇ ਆ ਹਾਜ਼ਰੀਆਂ। ਰੁਮਾਲਾ ਬੰਨ। ਡੇਰਾ ਬਾਬਾ ਚਰਨ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਪਹੁੰਚ ਚੁੱਕੇ ਆ ਜੀ। ਬਾਬਾ ਜੀ ਸਾਰਿਆਂ ਨੂੰ ਵਿਸਾਖੀ ਦੇ ਉੱਤੇ
ਤਾਊ ਤਾਊ ਕੋ ਚਲ ਜਾਣਾ ਆਪਣੇ।
ਤੇ ਕੀਆਂ ਬਖਸ਼ੇ। ਡੇਰਾ ਬਾਬਾ ਚਰਨ ਸ਼ਾਹ ਜੀ ਬਹਾਦਰਪੁਰ ਵਾਲੇ।
ਹੋਏਗਾ ਮੈਂ ਮੱਥਾ ਟੇਕਣਾ ਹੀ ਆ।
ਜੈ ਹੋ ਬਾਬਾ ਜੀ। ਭਾਈ ਮੁਬਾਰਕਾਂ ਵਿਸਾਖੀ ਦੀਆਂ ਬਹੁਤ ਬਹੁਤ। ਜੈ ਬਾਬਾ ਜੀ ਦੀ। ਬਾਬਾ ਜੀ ਦੇ ਚਰਨਾਂ ਦੇ ਵਿੱਚ ਲੱਗੀਆਂ ਦੀਆਂ ਰੌਣਕਾਂ ਜੀ ਡੇਰਾ ਬਾਬਾ ਚਰਨ ਸ਼ਾਹ ਬਹਾਦਰਪੁਰ ਦੇ ਵਿੱਚ। ਡੇਰਾ ਬਾਬਾ ਚਰਨ ਸ਼ਾਹ ਜੀ ਬਹਾਦਰਪੁਰ ਦੇ ਵਿੱਚ। ਜੈ ਹੋ। ਬਾਬਾ ਜੀ ਦੇ ਚਰਨਾਂ ਦੇ ਵਿੱਚ ਸਾਰੀਆਂ ਦੀਆਂ ਹਾਜ਼ਰੀਆਂ ਕਬੂਲ ਹੋਣ। ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ, ਜੋ ਬਾਬਾ ਜੀ ਦੇ ਚਰਨਾਂ ਦੇ ਵਿੱਚ ਨਹੀਂ ਆ ਸਕਦੇ, ਬਾਬਾ ਜੀ ਉਹਨਾਂ ਦੀਆਂ ਵੀ ਹਾਜ਼ਰੀਆਂ ਕਬੂਲ ਕਰਨੀਆਂ। ਡੇਰਾ ਬਾਬਾ ਚਰਨ ਸ਼ਾਹ ਜੀ ਬਹਾਦਰ।
ਦੇ ਵਿੱਚ ਵਿਸਾਖੀ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਡੇਰਾ ਬਾਬਾ ਚਰਨ ਸ਼ਾਹ ਜੀ ਬਹਾਦਰਪੁਰ ਦੇ ਵਿੱਚ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਪਹੁੰਚੇ ਆ ਜੀ। ਬਾਬਾ ਜੀ ਆਪ ਬੈਠੇ ਆ ਤੇ ਦਰਸ਼ਨ ਦੇ ਰਹੇ ਆ ਸੰਗਤਾਂ ਨੂੰ। ਜੈ ਹੋ ਬਾਬਾ ਜੀ, ਆਪ ਆਸ਼ੀਰਵਾਦ ਦੇ ਰਹੇ ਆ ਜੀ। ਬਾਬਾ ਜੀ ਬੈਠੇ ਨੇ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਕਬੂਲ। ਡੇਰਾ ਬਾਬਾ ਚਰਨ ਸ਼ਾਹ ਬਹਾਦਰਪੁਰ ਦੇ ਵਿੱਚ ਬਾਬਾ ਰਮਿੰਦਰ ਦਾਸ ਜੀ ਸਾਰਿਆਂ ਨੂੰ ਭਗਤਾਂ ਨੂੰ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਆ ਜੀ। ਸਾਰਿਆਂ ਤੇ ਡੇਰਾ ਮੇਰਾ ਭਰੇ ਹੱਥ ਰੱਖਣ। ਬਾਬਾ ਰਮਿੰਦਰ ਦਾਸ ਜੀ ਦਰਸ਼ਨ ਸਾਰੇ ਕਰਾ ਰਹੇ ਆ। ਸਾਡੇ ਰੋਹਿਤ ਸ਼ਰਮਾ ਜੀ ਪਹੁੰਚੇ ਹੋਏ ਆ ਜੀ, ਬਾਬਾ ਜੀ ਦੇ ਹਾਜ਼ਰੀ ਲਵਾ ਰਹੇ ਨੇ ਦਰਬਾਰ 'ਚ। ਵਾਹਿਗੁਰੂ ਸੁੰਦਰ ਦਰਬਾਰ ਡੇਰਾ ਬਾਬਾ ਚਰਨ ਸ਼ਾਹ ਜੀ। ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਬਾਬਾ ਜੀ ਸਭ ਤੇ ਆਪਣਾ ਮਿਹਰਾਂ ਭਰੇ ਹੱਥ ਰੱਖਣ। ਬਾਬਾ ਰਮਿੰਦਰ ਦਾਸ ਜੀ ਬੈਠੇ ਆ ਜੀ, ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਨੇ ਬਾਬਾ ਰਮਿੰਦਰ ਦਾਸ ਜੀ। ਜੈ। ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਕਬੂਲ ਕਰਨੀਆਂ ਬਾਬਾ ਜੀ, ਜੋ ਤੁਹਾਡੇ ਚਰਨਾਂ ਦੇ ਵਿੱਚ ਆ ਗਏ। ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਡੇਰਾ ਬਾਬਾ ਚਰਨ ਸ਼ਾਹ ਜੀ ਬਹਾਦਰਪੁਰ ਹੁਸ਼ਿਆਰਪੁਰ। ਜੈ। ਸੇਵਾ ਸੇਵਾ ਕਰ ਰਹੇ ਆ ਜੀ।